ਮੇਰਾ ਨਾਮ ਮਲਕੀਰ ਨਸੀਆ ਪਿੰਡ ਗਿਲਮਾਂਜ ਉਹ ਮੇਰਾ ਬ੍ਰਦਰ ਹੀ ਇੱਕ ਤੇ ਇੱਕ ਮਾਸੀ ਦਾ ਪੋਤਾ ਹੈ ਹਾਂਜੀ ਸਕਾਪਰਾ ਵੇਖੋ ਜੀ ਇਹਦੇ ਵਿੱਚ ਇੱਕ ਪ੍ਰਸ਼ਾਸਨ ਦੀ ਅੰਗੇਲੀ ਆ ਤੇ ਦੂਜੀ ਕਿਸਾਨ ਦੀ ਵਣਗੇਲੀ ਆ ਤਾਰਾਂ ਟੁੱਟੀਆਂ ਸੀ ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ ਦੂਜਾ ਨੰਬਰ ਕਿਸਾਨ ਨੇ ਇਹ ਗੱਲ ਕਹੀ ਵੀ ਇਹਨਾਂ ਤਾਰਾਂ ਦੇ ਵਿੱਚ ਕਰੰਟ ਨਹੀਂ ਆਉਣ ਦਿਆ ਤੇ ਆਪ ਘਰੇ ਚਲਿਆ ਗਿਆ ਵਾ ਮਗਰ ਉਹ ਪੈੜੀ ਚ ਵੜ ਗਏ ਆ ਤੇ ਇਹਨਾਂ ਇੱਕ ਨੂੰ ਪਹਿਲੇ ਕਰੰਟ ਲਗਾ ਦੂਜਾ ਉਹਨੂੰ ਫੜਨ ਲੱਗਾ ਦੂਜੇ ਦੀ ਵੀ ਮੌਕੇ ਤੇ ਮੌਤ ਹੋ ਗਈ। ਮੇਰੇ ਘਰ ਵਾਲੇ ਦਾ ਨਾਂ ਰਾਜਵੇ ਮੇਰਾ ਨਾਮ ਬੰਮਤਾ। ਗੱਲ ਮਾਂਜ ਦੇ ਕੀ ਗੱਲ ਅੱਜ ਜਿਹੜੀ ਕਰਨਾ ਹੁੰਦਾ। ਜਿਸਪਰੇ ਕਰੰਟ ਦੀ ਸਵੇਰੇ ਫੋਨ ਗਿਆ ਕਿ ਸਪਰੇ ਕਰਜੋ ਸਪਰੇ ਕਰਨਾ ਇਹਨੇ। ਭਾਬੜੇ ਪਿੰਡ ਦਾ ਨਾਂ ਘਰੇ ਲੈਂਦੇ ਜੋ। ਮੈਨੂੰ ਤੇ ਪਤਾ ਨਹੀਂ। ਤੇ ਉੱਥੇ ਕਿਤੇ ਬੱਤੀ ਦੀ ਤਾਰ ਡਿੱਗੀ ਸੀ ਉਹਨਾਂ ਨੇ ਪੁੱਛਿਆ ਵੀ ਪਹਿਲੇ ਕਿ ਤੂੰ ਹੀ ਸੋਤ ਤੇ ਕਟਿਆ। ਕਹਿੰਦੇ ਕਿ ਹਾਂ ਹੀ ਸੋਤ ਤੇ ਕਟਿਆ ਲੱਗੋ ਦੂਸਰੇ ਜਿਹੜੇ ਪਹਿਲਿਆਂ ਵਾਲੇ ਉਹ ਕਹਿੰਦੇ ਕਿ ਨਹੀਂ ਸੋਚ ਕਟਿਆ ਇੱਕ ਜਾਨੇ ਨੂੰ ਬੱਤੀ ਪਈ ਉਹ ਉੱਥੇ ਡੇਗ ਗਿਆ ਉਹਦੇ ਦੂਸਰੇ ਦੇ ਖਿਆਲ ਤੇ ਖੜਿਆ ਉਹਨੂੰ ਬਲਦੁਾਈ ਚੜ ਗਈ ਚੜ ਗਈ ਆ ਉਹ ਉਹਦੇ ਵੱਲ ਭੱਜਾ ਗਿਆ ਉਹਦੇ ਵੀ ਪੈਰ ਨਾਲ ਤਾਰ ਰੜ ਗਈ ਦੋਵੇਂ ਜਾਨੇ ਡੇਗ ਗਏ ਫੇਰੇ ਨਾ ਗਿੱਲੇ ਕੱਪੜੇ ਵੀ ਨਹੀਂ ਉਹਨਾਂ ਦੇ ਲਾਇ ਬੰਦਾ ਮਤਲਬ ਕਿ ਬੱਤੀ ਪਈ ਆ ਉਹਨਾਂ ਦੇ ਲੀੜੇ ਲਓ ਉਹਨਾਂ ਨੂੰ ਮਿੱਟੀ 'ਚ ਦਫਨਾਓ ਜਿਹੜੇ ਬੱਤੀ ਵਾਲੇ ਹੁੰਦੇ ਉਹਨਾਂ ਨੂੰ ਮਿੱਟੀ 'ਚ ਰੱਖਦੇ ਤੇ ਬੱਤੀ ਖਿੱਚੀ ਜਾਂਦੀ ਉਹਨਾਂ ਦੇ ਪੈਰ ਹੱਥ ਬਲੋ ਉਹ ਇਹਨਾਂ ਨੂੰ ਅਦਨਾ ਹੀ ਫਿਓ ਹਸਪੀਟਲ ਚੋਂ ਲੈ ਕੇ ਆਏ ਕਿ ਤੇ ਉਹਨਾਂ ਦੇ ਕੱਪੜੇ ਵੀ ਨੁਚੜੇ ਨੇ ਤੁਸੀਂ ਆਪ ਹੀ ਸਿਆਣੇ ਜਿਹਨਾਂ ਦੱਸਿਆ ਨੇ ਕਿ ਸੁੱਤ ਕੱਟਿਆ ਵਾ ਤੇ ਤਸੁਰ ਵੀ ਤੇ ਫਿਰ ਉਹਨਾਂ ਦੇ ਹੀ ਹੋਗਾ ਆ ਵੀ ਉਹਨਾਂ ਦੀ ਕਾਹ ਜਾ ਮੁੰਡਾ ਕਿੰਨੇ ਬੱਚੇ ਆ ਉਹ ਬੱਚੇ ਆ ਵੇਖੋ ਇੱਕ ਮੇਰਾ ਨਿੱਕਾ ਮੁੰਡਾ ਵਾ ਇੱਕ ਸਕੂਲ ਨਸਰੀ ਤੇ ਬੈਠਾ ਉਹ ਲੇ ਗਿਆ ਨਸਰੀ ਤੇ ਕਾਂਤਾ ਪਿਲ ਮੰਜ ਦੇ ਮੇਰਾ ਬੇਟਾ ਰਾਜੇ ਤੇ ਜਿਹੜਾ ਦੂਸਰਾ ਉਹ ਆਪਣੇ ਵਾਂ ਮੇਰਾ ਫਟਣਾ ਵਰਤੀ ਪੀ ਸਪਰੇਅ ਕਰਨਾ ਏ ਉਹਨਾਂ ਪਰ ਵਾਲਿਆਂ ਨੇ ਕਿਹਾ ਪਈ ਸੋਚ ਕਟਿਆ ਵਾ ਉਹਨਾਂ ਕਟਿਆ ਨਹੀਂ ਇੱਕ ਜਣਾ ਡਿੱਗਾ ਵਾ ਤੇ ਉਹ ਦੂਜਾ ਵੇਖਣ ਗਿਆ ਵੀ ਘਰ ਘਬਰਾਟ ਹੋ ਗਈ ਉਹਨੂੰ ਤੇ ਉਹ ਵੀ ਨਾਲ ਹੀ ਲੱਗ ਗਿਆ ਇਹਨਾਂ ਗਿੱਲੇ ਕੱਪੜਿਆਂ ਦੇ ਵਿੱਚ ਹੀ ਉਹ ਵਿਖਲੋ ਹਸਪੀਟਲ ਸੁਟਿਆ ਕੋਈ ਉਹਨਾਂ ਨੂੰ ਵੇਖਿਆ ਨਹੀਂ ਚਾਚਿਆ ਨਹੀਂ ਉਹਨਾਂ ਦਾ ਕਸੂਰ ਪਹਿਲੀ ਵਾਲਿਆਂ ਦਾ ਕਿੱਥੋਂ ਦੇ ਆ ਪਹਿਲੀ ਉਹਦੇ ਪਤਾ ਨਹੀਂ ਜੀ ਹੁਣ ਤਾਂ ਭਾਂ ਬੜੇ ਕਹਿੰਦੇ ਆ ਭਾਂ ਬੜੇ ਕਹਿੰਦੇ ਅੱਛਾ ਇਹੋ ਹੀ ਹਨ ਇਨਸਾਫ ਹੀ ਚਾਹੀਦਾ ਬਸ